ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਅਮਰੀਕਾ ਦੇ ਇੱਕ ਸਾਬਕ ਆਫੀਸਰ, ਜਿਨ੍ਹਾਂ ਨੇ ਆਪਣੇ ਇੱਕ ਆਰਟੀਕਲ ਦੇ ਵਿੱਚ ਖਾਲਸਾ ਰਾਜ ਬਾਰੇ 'ਚ ਗੱਲ ਕੀਤੀ ਹੈ, ਖਾਲਸਾ ਰਾਜ ਦਾ ਜ਼ਿਕਰ ਕੀਤਾ ਹੈ। ਕੀ ਕਿਹਾ ਹੈ ਉਹਨਾਂ ਨੇ ਖਾਲਸਾ ਰਾਜ ਦੇ ਹਵਾਲੇ ਤੋਂ? ਬਹੁਤ ਅਹਿਮ ਕਿਸਮ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਸੁਰਿੰਦਰ ਸਿੰਘ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਟਾਕਿੰਗ ਪੰਜਾਬ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਟਾਕਿੰਗ ਪੰਜਾਬ ਹੈ, ਕੁਝ ਦਿਨ ਲੇਟ ਹੋ ਗਿਆ ਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੋਈ ਹੈ ਸਿੱਖਾਂ ਦੀ ਜ਼ਿੰਦਗੀ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ। ਇਹ ਇੱਕ ਆਰਟੀਕਲ ਹੈ ਬੌਬ ਆਰਥਰ ਦਾ। ਬੌਬ ਆਰਥਰ, ਉਹਦੇ ਬਾਰੇ ਦੱਸਦਾ ਮੈਂ ਕੌਣ ਆ ਬੌਬ ਆਰਥਰ। ਤੇ ਉਹਨਾਂ ਨੇ ਆਰਟੀਕਲ ਲਿਖਿਆ "Preventing Nuclear Armageddon: The Khalistan Solution". ਇਹਨੂੰ ਪੰਜਾਬੀ ਚ ਕਹਾਂਗੇ ਕਿ ਵੱਡੇ ਪੱਧਰ ਦੇ ਉੱਤੇ ਜਿਹੜੀ ਪਰਮਾਣੂ ਜੰਗ ਆ, ਉਹਨੂੰ ਰੋਕਣ ਲਈ ਖਾਲਿਸਤਾਨ ਇੱਕ ਹੱਲ ਹੈ। ਸੋ ਇਹ ਲਿਖਿਆ ਆਰਟੀਕਲ ਬੌਬ ਆਰਥਰ ਨੇ। ਬੌਬ ਆਰਥਰ ਨੂੰ ਜੇ ਆਪਾਂ ਪੰਜਾਬੀ ਚ ਕਹਿਣਾ ਹੋਵੇ ਤਾਂ ਉਹ ਅਜੀਤ ਡੋਵਲ ਦਾ ਪਿਓ ਆ ਉਹ। ਉਹਦੀ ਜਿਹੜੀ ਕਾਰਕਰਦਗੀ ਆ ਬੌਬ ਆਰਥਰ ਦੀ, ਜਾਂ ਉਹਦੀਆਂ ਕਹਿ ਲਈਏ ਕਿ ਖਾਸੀਅਤ, ਜਾਂ ਉਹਦੇ ਕੀਤੇ ਹੋਏ ਕੰਮ ਨੇ, ਉਹਦੇ ਬਾਰੇ ਜੇ ਸੰਖੇਪ ਚ ਚਾਨਣਾ ਪਾਉਣਾ ਹੋਵੇ ਤਾਂ ਮੈਂ ਦੱਸ ਦਿਆਂ ਕਿ ਬੌਬ ਆਰਥਰ ਹੈ ਕੌਣ। ਇਹ ਆਪਾਂ ਪੁਆਇੰਟ ਦਰ ਪੁਆਇੰਟ ਆਪਾਂ ਅੱਗੇ ਵਧਦੇ ਹਾਂ ਇਸ ਆਰਟੀਕਲ ਦੇ ਉੱਤੇ ਕਿ ਇਹ ਇੱਕ ਬਹੁਤ ਵੱਡੀ ਘਟਨਾ, ਇਹ ਆਰਟੀਕਲ ਦਾ ਲਿਖਿਆ ਜਾਣਾ। ਤੇ ਬੌਬ ਆਰਥਰ ਦਾ ਜਿਹੜਾ ਤਜਰਬਾ ਇਨਵੈਸਟੀਗੇਸ਼ਨ ਦੇ ਵਿੱਚ, ਤਹਿਕੀਕਾਤ ਕਰਨ ਦੇ ਵਿੱਚ, ਸਾਬਕਾ ਪੁਲਿਸ ਅਫਸਰ ਹੈ, ਬਵੰਜਾ ਸਾਲਾਂ ਦਾ ਤਾਂ ਉਸ ਦਾ ਤਜਰਬਾ ਤਜਰਬਾ ਤੇ ਬਾਈ ਸਾਲ ਤੋਂ ਵੱਧ ਸਮਾਂ ਉਹਨੇ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਆਫੀਸਰ ਦੇ ਅਹੁਦੇ ਤੇ ਰਹਿੰਦਿਆਂ ਜਿਹੜੀ ਸੇਵਾ ਕੀਤੀ ਹੈ ਤੇ ਪੁਲਿਸ ਦਾ ਚੀਫ ਰਿਹਾ ਉਹ। ਤੇ ਬੱਤੀ ਸਾਲਾਂ ਤੋਂ ਵੱਧ ਸਮਾਂ ਹੋ ਗਿਆ ਉਹਨੂੰ, ਉਹ ਪ੍ਰਾਈਵੇਟ ਇਨਵੈਸਟੀਗੇਟਰ ਤੇ ਸੁਰੱਖਿਆ ਸਲਾਹਕਾਰ ਹੈ ਵੱਖ-ਵੱਖ ਏਜੰਸੀਆਂ ਦੇ ਲਈ ਪ੍ਰਾਈਵੇਟ ਤੌਰ ਦੇ ਉੱਤੇ, ਠੀਕ ਹੈ ਨਾ ਜੀ। ਤੇ ਉਸਨੇ ਆਪਣੇ ਤੌਰ ਦੇ ਉੱਤੇ ਤੇ ਸਰਕਾਰੀ ਅਹੁਦੇ ਤੇ ਰਹਿੰਦਿਆਂ ਹੋਇਆਂ ਇਨਵੈਸਟੀਗੇਸ਼ਨਸ ਕੀਤੀਆਂ ਨੇ ਅੱਤਵਾਦ ਨਾਲ ਸੰਬੰਧਿਤ ਤੇ ਜਾਸੂਸੀ ਦੇ ਨਾਲ ਸੰਬੰਧਿਤ ਵੱਖ-ਵੱਖ ਕੇਸਾਂ ਨੂੰ ਉਸਨੇ ਸੁਲਝਾਇਆ ਵਰਲਡ ਵਾਈਡ, ਦੁਨੀਆ ਪੱਧਰ ਦੇ ਉੱਤੇ। ਐਨਾ ਹੀ ਨਹੀਂ, ਜਿਹੜੇ ਲੋਕ ਮਹੱਤਵਪੂਰਨ ਜਿਹੜੇ ਵੀ ਆਈ ਪੀ ਲੋਕਾਂ ਨੂੰ ਕਿਡਨੈਪ ਕਰ ਲਿਆ ਜਾਂਦਾ, ਅਗਵਾ ਕਰ ਲਿਆ ਜਾਂਦਾ, ਉਹਨਾਂ ਨੂੰ ਛਡਾਉਣ ਬਾਰੇ ਵੀ ਉਹ ਨੈਗੋਸ਼ੀਏਟਰ ਦੇ ਤੌਰ ਦੇ ਉੱਤੇ ਕੰਮ ਕਰ ਚੁੱਕਿਆ ਵੱਖ-ਵੱਖ ਮੁਲਕਾਂ ਦੇ ਵਿੱਚ, ਬੌਬ ਆਰਥਰ ਜਿਹੜਾ ਹੈਗਾ। ਤੇ ਉਹ International Association of Police Chiefs the member ਰਹਿ ਚੁੱਕਾ ਤੇ U S Department of Justice Law Enforcement Coordinating Committee the we member ਰਹਿ ਚੁੱਕਾ। ਇਹਦੇ ਨਾਲ ਹੀ Drug Enforcement and Training Sub Committees ਦਾ ਉਹ ਮੈਂਬਰ ਰਹਿ ਗਿਆ ਰਹਿ ਚੁੱਕਾ ਤੇ ਇਹਦੇ ਨਾਲ ਹੀ International Drug Enforcement Officer Association ਹੈ ਜਿਹੜੀ, ਉਹਦਾ ਹੁਣ ਵੀ ਮੈਂਬਰ ਹੈ ਉਹ। ਤੇ ਇਸ ਵੇਲੇ ਉਹ ਆਪਣੇ ਤੌਰ ਦੇ ਉੱਤੇ ਇੱਕ ਜਾਸੂਸਾਂ ਨੂੰ ਟ੍ਰੇਨਿੰਗ ਦੇਣ ਦੀ ਜਾਂ ਉਸ ਤਰੀਕੇ ਦੀ ਇੱਕ ਏਜੰਸੀ ਚਲਾ ਰਿਹਾ ਆਪਣੀ ਇਨਵੈਸਟੀਗੇਟਿਵ ਏਜੰਸੀ, ਠੀਕ ਹੈ ਨਾ ਜੀ। ਸੋ ਇਹ ਹੈ ਬੌਬ ਆਰਥਰ। ਤੇ ਬਹੁਤ ਸਾਰੇ ਨਿਰਸੰਦੇਹ ਕੁਝ ਅਹੁਦੇ ਜਿਹੜੇ ਇੱਦਾਂ ਦੇ ਲੋਕ ਹੁੰਦੇ ਨੇ ਉਹ ਨਹੀਂ ਦੱਸਦੇ ਹੈਗੇ ਕਿ ਉਹਨਾਂ ਨੇ ਹੋਰ ਕਿਹੜੇ-ਕਿਹੜੇ ਖੇਤਰ ਦੇ ਵਿੱਚ ਜਿਹੜੇ ਕੋਵਰਟ ਆਪਰੇਸ਼ਨ ਕੀਤੇ ਨੇ, ਠੀਕ ਹੈ ਨਾ ਜੀ। ਸੋ ਨਿਰਸੰਦੇਹ ਸਾਊਥ ਏਸ਼ੀਆ ਬਾਰੇ ਜੇ ਉਸਨੇ ਜਾਂ ਪੰਜਾਬ ਬਾਰੇ ਜਾਂ ਖਾਲਿਸਤਾਨ ਬਾਰੇ ਚਾਰ ਸਫ਼ਿਆਂ ਦਾ ਜੇ ਉਸਨੇ ਆਰਟੀਕਲ ਲਿਖਿਆ, ਇਹਦਾ ਮਤਲਬ ਉਹ ਸਾਊਥ ਏਸ਼ੀਆ ਦੇ ਵਿੱਚ, ਮਿਡਲ ਈਸਟ ਦੇ ਵਿੱਚ ਤੇ ਯੂਰਪੀਅਨ ਖੇਤਰਾਂ ਦੇ ਵਿੱਚ ਉਹ ਕਿਸੇ ਵੇਲੇ ਸਰਗਰਮ ਜ਼ਰੂਰ ਰਿਹਾ ਹੋਊਗਾ, ਠੀਕ ਹੈ ਨਾ ਜੀ। ਸੋ ਇਹ ਉਹਨੇ ਗੱਲਬਾਤ ਕੀਤੀ ਹੈ ਆਰਟੀਕਲ ਦੇ ਵਿੱਚ ਤੇ ਇਹ ਉਹਦੀਆਂ ਖਾਸੀਅਤਾਂ ਰਹੀਆਂ ਨੇ ਜਿਹੜੀਆਂ ਮੈਂ ਗਿਣਾਈਆਂ ਨੇ। ਸੋ ਇਸ ਵੇਲੇ ਮੈਨੂੰ ਲੱਗਦਾ ਵੀ ਉਹਦੀ ਉਮਰ ਨੱਬੇ ਤੇ ਪਚਾਨਵੇਂ ਸਾਲ ਦੇ ਵਿੱਚ ਹੋਊਗੀ, ਬਜ਼ੁਰਗ ਹੋ ਚੁੱਕੇ ਨੇ ਬੌਬ ਆਰਥਰ। ਤੇ ਬਹੁਤ ਇੱਕ ਉਹਨਾਂ ਨੇ ਕਿਤਾਬ ਵੀ ਲਿਖੀ ਹੈ ਤੇ ਕਿਤਾਬ ਦਾ ਮੈਂ ਜ਼ਿਕਰ ਕਰੂੰਗਾ, ਤੁਹਾਨੂੰ ਦੱਸੂੰਗਾ ਕਿਤਾਬ ਕਿਹੜੀ ਲਿਖੀ ਹੈ। ਇੱਕ ਉਹਨਾਂ ਨੇ ਕਿਤਾਬ ਲਿਖੀ ਹੈ ਤੇ ਉਹ ਕਿਤਾਬ ਵੀ ਜ਼ਰੂਰ ਪੜ੍ਹਨ ਵਾਲੀ ਹੈ ਤੇ ਉਹਦੇ 'ਚ ਕਾਫੀ ਗੱਲਾਂ ਉਹਨਾਂ ਨੇ ਜਿਹੜੀਆਂ ਢਕੀਆਂ ਹੋਈਆਂ ਹੁੰਦੀਆਂ ਨੇ ਉਹਨਾਂ ਨੂੰ ਅਨਕਵਰ ਕੀਤਾ, ਕਵਰਡ ਜੋ ਤਹਿਕੀਕਾਤ, ਇਨਵੈਸਟੀਗੇਸ਼ਨ ਜਾਂ ਉਹਨਾਂ ਵੱਲੋਂ ਜੋ ਪਤਾ ਲਾਇਆ ਗਿਆ ਗੱਲਾਂ ਦਾ, ਉਹਨਾਂ ਨੂੰ ਉਹਨਾਂ ਨੇ ਜੱਗ ਜ਼ਾਹਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿੰਨੇ ਵੀ ਖੁਫੀਆ ਮਹਿਕਮੇ ਦੇ ਵੱਡੇ ਵੱਡੇ ਅਫਸਰ ਹੁੰਦੇ ਨੇ, ਕਦੇ ਨਾ ਕਦੇ ਜਦੋਂ ਆਪਣੀ ਜ਼ਿੰਦਗੀ ਦੇ ਅਜਿਹੇ ਪੜਾਅ 'ਤੇ ਆ ਕੇ ਉਹ ਕਿਤਾਬਾਂ ਜ਼ਰੂਰ ਲਿਖਦੇ ਨੇ, ਆਪਣੇ ਤਜਰਬੇ ਸਾਂਝੇ ਕਰਦੇ ਨੇ ਆਪਣੇ ਲੋਕਾਂ ਨਾਲ ਕਿ ਜਿਹੜੇ ਕੰਮ ਅਸੀਂ ਕੀਤੇ ਨੇ ਉਹ ਇਸ ਤਰੀਕੇ ਨਾਲ ਅਸੀਂ ਕੀਤੇ ਸਨ। ਸੋ ਉਹਨੇ ਵੀ ਕਿਤਾਬ ਲਿਖੀ ਹੈ ਤੇ ਮੈਨੂੰ ਲੱਗਦਾ ਕਿ ਹੁਣ ਕਾਫੀ ਬਜ਼ੁਰਗ ਹੋ ਚੁੱਕੇ ਨੇ। ਇਸ ਵੇਲੇ ਉਹਨਾਂ ਨੇ ਪੰਜਾਬ ਦੇ ਬਾਰੇ ਤੇ ਖਾਲਿਸਤਾਨ ਬਾਰੇ ਇਹ ਪਰਚਾ ਲਿਖਿਆ, ਇਹ ਆਰਟੀਕਲ ਲਿਖਿਆ, ਇਹ ਮਹੱਤਵਪੂਰਨ ਹੈ ਸਾਡੇ ਲਈ ਤੇ ਅਸੀਂ ਇਸ ਗੱਲ ਦੇ ਲਈ ਬੌਬ ਆਰਥਰ ਦਾ ਧੰਨਵਾਦ ਵੀ ਕਰਦੇ ਹਾਂ। ਬੜਾ thanks ਆ ਉਸ ਬੰਦੇ ਦਾ ਜਿਹਨੇ ਪੰਜਾਬ ਦੀ ਤੇ ਸਿੱਖਾਂ ਦੀ ਜਿਹੜੀ ਮੈਂ ਕਹਾਂਗਾ ਕਿ ਦਰਦ ਦੀ ਗੱਲ ਆ, ਉਹਨੂੰ ਸਮਝਣ ਦਾ ਕੋਸ਼ਿਸ਼ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਸੋ ਉਹਨੇ ਕੀ ਲਿਖਿਆ? Preventing Preventing Nuclear Armageddon: the Khalistan Solution, ਕਿ ਪਰਮਾਣੂ ਜੰਗ ਅਖੀਰ ਦੇ ਵਿੱਚ ਲਿਖਦਾ ਕਿ ਜਿਹਦੇ 'ਚ ਘੱਟੋ ਘੱਟ ਵੀਹ ਮਿਲੀਅਨ ਲੋਕ ਮਰਨਗੇ ਜੇ ਉਹ ਜੰਗ ਹੁੰਦੀ ਹੈ। ਦੱਖਣ ਏਸ਼ੀਆ ਜਿਹੜਾ ਹੈ, ਖਾਸ ਕਰਕੇ ਪੰਜਾਬ ਦੀ ਧਰਤੀ ਹੈ ਤੇ ਜਾਂ ਅਸੀਂ ਕਹਾਂਗੇ ਕਿ ਪੂਰਬੀ ਪਾਕਿਸਤਾਨ ਤੇ ਪੱਛਮੀ ਜਿਹੜਾ ਪੂਰਾ ਪੰਜਾਬ ਹੈ ਭਾਰਤੀ ਕਬਜ਼ੇ ਵਾਲਾ, ਉਹਦੇ 'ਚ ਜੰਗ ਹੁੰਦੀ ਹੈ ਤਾਂ ਵੀਹ ਕਰੋੜ ਲੋਕਾਂ ਦਾ ਖਾਤਮਾ ਹੋ ਜਾਏਗਾ ਇੱਕ ਸਕਿੰਟ ਦੇ ਵਿੱਚ। ਪਰਮਾਣੂ ਬੰਬ ਨਾਲ ਹੋਣੀ ਹੈ ਲੜਾਈ ਤੇ ਉਸ ਲੜਾਈ ਨੂੰ ਲੋਕ ਇੱਕੋ ਇੱਕ ਗੱਲ ਰੋਕ ਸਕਦੀ ਹੈ, ਕਹਿੰਦਾ ਵੀ ਉਹ ਜੇ ਖਾਲਿਸਤਾਨ ਬਣੂਗਾ ਇੱਥੇ। ਉਹਦੇ 'ਚ ਗੱਲਾਂ ਕਿਹੜੀਆਂ ਨੇ? ਉਹਨਾਂ ਨੇ ਲਿਖਿਆ Background of the Sikh State. ਦੇਖੋ, ਬੰਦੇ ਨੇ ਸਟੱਡੀ ਕੀਤੀ ਹੋਊਗੀ ਤਾਂ ਐਵੇਂ ਉੱਪਰੋਂ ਉੱਪਰ ਹੀ ਨਹੀਂ ਲਿਖਿਆ ਹੈਗਾ ਉਹਨੇ, ਮੈਨੂੰ ਲੱਗਦਾ ਕਾਫੀ ਮਿਹਨਤ ਕੀਤੀ ਹੋਊਗੀ ਸਿੱਖ ਸਾਈਕੀ ਨੂੰ ਸਮਝਣ ਦੀ। ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ, ਉਹਦੀ ਤਾਰੀਫ ਵੀ ਕੀਤੀ ਹੈ ਤੇ ਇਹ ਵੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਬੈਟਰੇ ਕੀਤਾ ਗਿਆ, ਸੰਧੀ ਜਿਹੜੀ ਹੈ ਉਹ ਤੋੜੀ ਗਈ ਸੀ, ਤਾਂ ਕਰਕੇ ਜਿਹੜਾ ਹੈ ਉੱਥੇ ਬ੍ਰਿਟਿਸ਼ ਦਾ ਰਾਜ ਹੋਇਆ। ਤੇ ਇਸ ਗੱਲੋਂ ਮੈਂ ਉਹਨਾਂ ਦੀ ਤਾਰੀਫ ਕਰਦਾ, ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਇੱਥੇ, ਬੈਕਗਰਾਉਂਡ ਆਫ ਸਿੱਖ ਸਟੇਟ। ਤੇ ਫਿਰ ਉਹਨਾਂ ਨੇ ਲਿਖਿਆ ਬ੍ਰਿਟਿਸ਼ ਪੀਰੀਅਡ। ਬ੍ਰਿਟਿਸ਼ ਪੀਰੀਅਡ ਦੇ ਵਿੱਚ ਜੋ ਸਿੱਖਾਂ ਨੇ ਬਰਤਾਨੀਆ ਦੇ ਨਾਲ ਭਾਈਬੰਦੀ ਨਿਭਾਈ ਜਾਂ ਜਿਸ ਤਰੀਕੇ ਨਾਲ ਬ੍ਰਿਟਿਸ਼ ਤੇ ਸਿੱਖਾਂ ਦੇ ਸੰਬੰਧ ਰਹੇ ਉਸ ਸਾਰੇ ਸਮੇਂ ਦੇ ਦੌਰਾਨ, ਉਹਦੀ ਗੱਲ ਕੀਤੀ ਹੈ। ਬਰੀਕੀ ਨਾਲ ਗੱਲ ਕੀਤੀ ਹੈ, ਘੱਟ ਸ਼ਬਦਾਂ 'ਚ ਗੱਲ ਕੀਤੀ ਹੈ, ਸੰਖੇਪ 'ਚ ਗੱਲ ਕੀਤੀ ਹੈ, ਪਰ ਨਾਲ ਹੀ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਬ੍ਰਿਟਿਸ਼ਰਸ ਨੇ ਸਿੱਖਾਂ ਨਾਲ ਵਫਾ ਨਹੀਂ ਕੀਤੀ ਹੈਗੀ। ਉਹਨਾਂ ਨੂੰ ਚਾਹੀਦਾ ਸੀ ਕਿ ਉਹ ਸਿੱਖਾਂ ਨੂੰ ਉਹਨਾਂ ਦਾ ਰਾਜ ਦੇ ਕੇ ਜਾਂਦੇ, ਕਿਤੇ ਵੀ ਦੇ ਕੇ ਜਾਂਦੇ, ਕੁਝ ਵੀ ਕਰਦੇ, ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਸੀ ਮਾਰਨਾ ਚਾਹੀਦਾ। ਇਹ ਗੱਲ ਮੈਨੂੰ ਲੱਗਦਾ ਵੀ ਕਿਸੇ ਪੱਛਮੀ ਮੁਲਕਾਂ ਦੇ ਕਿਸੇ ਇਸ ਤਰ੍ਹਾਂ ਦੇ ਸਾਬਕਾ ਆਫੀਸਰ ਵੱਲੋਂ ਇਹ ਗੱਲ ਖੁੱਲ੍ਹ ਕੇ, ਮੈਨੂੰ ਲੱਗਦਾ ਕਿ ਸਿੱਖਾਂ ਦੇ ਇਤਿਹਾਸ ਦੇ ਵਿੱਚ, ਹੁਣ ਤੱਕ ਦੇ ਇਤਿਹਾਸ ਦੇ ਵਿੱਚ ਇੰਨੀ ਠੋਕ ਕੇ ਕਿਸੇ ਨੇ ਗੱਲ ਪਹਿਲੀ ਵਾਰ ਕੀਤੀ ਹੈ। ਅਸੀਂ ਟ੍ਰੈਂਟ ਫਰੈਂਕਸ ਦੀ ਗੱਲ ਕਰਦੇ ਹੁੰਦੇ ਹਾਂ, ਸਾਬਕਾ ਜਿਹੜੇ ਕਾਂਗਰਸਮੈਨ ਨੇ ਯੂ ਐਸ ਦੇ, ਉਹਨਾਂ ਨੇ ਜਿਸ ਤਰੀਕੇ ਨਾਲ ਖਾਲਿਸਤਾਨ ਦੀ ਗੱਲ ਕੀਤੀ, ਮੈਂ ਕਹਿੰਦਾ ਕਿ ਚਾਲੀ ਸਾਲਾਂ ਦੇ ਸਿੱਖ ਸੰਘਰਸ਼ ਦੇ ਵਿੱਚ ਕਿਸੇ ਵੀ ਕਾਂਗਰਸਮੈਨ ਨੇ ਜਾਂ ਸਾਬਕਾ ਕਾਂਗਰਸਮੈਨ ਨੇ ਟ੍ਰੈਂਟ ਫਰੈਂਕਸ ਵਾਂਗ ਖਾਲਿਸਤਾਨ ਦੀ, ਸਿੱਖਾਂ ਦੀ ਆਜ਼ਾਦੀ ਦੀ, ਸਿੱਖਾਂ ਦੀ ਧਾਰਮਿਕ ਆਜ਼ਾਦੀ ਦੀ ਗੱਲ ਨਹੀਂ ਕੀਤੀ। ਉਸੇ ਤਰੀਕੇ ਨਾਲ ਬਾਬ ਆਰਥਰ ਦਾ ਇਹ ਆਰਟੀਕਲ ਆ, ਜਿਸ ਤਰੀਕੇ ਨਾਲ ਇਹਨਾਂ ਨੇ ਖਾਲਿਸਤਾਨ ਦੀ ਗੱਲ ਕੀਤੀ ਆ, ਹਾਲੇ ਤੱਕ ਕਿਸੇ ਵੀ ਪੱਛਮੀ ਮੁਲਕਾਂ ਦੇ ਇੰਗਲਿਸ਼ ਜਿਹੜਾ ਰਾਈਟਰ ਹੋਊਗਾ ਜਾਂ ਕੋਈ ਸਟੇਟਸਮੈਨ ਹੋਊਗਾ ਜਾਂ ਪੁਲਿਸ ਆਫੀਸਰ ਹੋਊਗਾ, ਸਾਬਕਾ ਪੁਲਿਸ ਆਫੀਸਰ ਹੋਊਗਾ ਜਾਂ ਕਹਾਂਗੇ ਕਿ ਕਿਸੇ ਏਜੰਸੀ ਦਾ ਸਾਬਕਾ ਅਫਸਰ ਹੋਊਗਾ, ਉਹਨੇ ਇਸ ਤਰੀਕੇ ਨਾਲ ਗੱਲ ਨਹੀਂ ਕੀਤੀ ਹੈਗੀ ਜਿਵੇਂ ਬੌਬ ਆਰਥਰ ਨੇ ਕੀਤੀ ਹੈ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ ਕਿ ਇਹ ਅੱਜ ਦਾ ਜਿਹੜਾ ਟਾਕਿੰਗ ਪੰਜਾਬ ਆ, ਇਸ ਕਰਕੇ ਮਹੱਤਵਪੂਰਨ ਹੈ ਕਿ ਜਿਹੜੀ ਗੱਲ ਬੌਬ ਆਰਥਰ ਨੇ ਕੀਤੀ ਹੈ ਉਹ ਹੁਣ ਤੱਕ ਸਿੱਖਾਂ ਦੀ, ਮੈਂ ਕਹੂੰਗਾ ਕਿ ਜਦੋਂ ਦੀ ਗੱਲ ਚੱਲੀ ਹੈ, ਭਾਵੇਂ ਪੱਛਮੀ ਮੁਲਕਾਂ ਦੇ ਵਿੱਚ ਭਾਵੇਂ ਕਿਸੇ ਤਰੀਕੇ ਨਾਲ, ਤਾਂ ਇਸ ਤਰੀਕੇ ਨਾਲ ਕਿਸੇ ਵੀ ਮੈਂ ਕਹੂੰਗਾ ਕਿ ਇੰਗਲਿਸ਼ ਦੇ ਐਕਸਪਰਟ ਨੇ ਨਹੀਂ ਕੀਤੀ ਹੈਗੀ। ਸੋ ਉਹਨਾਂ ਨੇ ਬ੍ਰਿਟਿਸ਼ ਪੀਰੀਅਡ ਦੇ ਵਿੱਚ ਜੋ ਕੁਛ ਹੋਇਆ, ਗੁਰਦੁਆਰਾ ਸੁਧਾਰ ਲਹਿਰ, ਇੱਕ ਖਾਸ ਗੱਲ ਉਹਨਾਂ ਨੇ ਕਿਹਾ ਕਿ ਸਿੱਖਾਂ ਦੀ ਆਜ਼ਾਦੀ ਦੀ ਲਹਿਰ ਜਿਹੜੀ ਚੱਲਣੀ ਚਾਹੀਦੀ ਸੀ ਜਾਂ ਖਾੜਕੂਵਾਦ ਸੰਘਰਸ਼ ਚੱਲਣਾ ਚਾਹੀਦਾ ਸੀ ਬ੍ਰਿਟਿਸ਼ ਪੀਰੀਅਡ ਦੇ ਦੌਰਾਨ, ਉਸ ਨੂੰ ਹਿੰਦੂ ਲੀਡਰਸ਼ਿਪ ਨੇ ਇੱਕ ਤਰੀਕੇ ਦੇ ਨਾਲ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਕਨਵਰਟ ਕਰ ਦਿੱਤਾ। ਇਹ ਬਰੀਕੀ ਹੈ ਇਸ ਦੀ, ਠੀਕ ਹੈ ਨਾ ਜੀ। ਇਹਨੂੰ ਇਹਨੂੰ ਬਹੁਤ ਇਸ ਤੇ ਖੋਜ ਹੋਣੀ ਚਾਹੀਦੀ ਹੈ। ਇਹ ਇਹ ਜਿਹੜਾ ਆਰਟੀਕਲ ਉਹਨਾਂ ਨੇ ਲਿਖਿਆ, ਇਹਦੇ 'ਚ ਬਹੁਤ ਗੱਲਾਂ ਇਹੋ ਜਿਹੀਆਂ ਨੇ, ਜਦੋਂ ਤੁਸੀਂ ਪੜ੍ਹੋਗੇ, ਅਸੀਂ ਪੰਜਾਬੀ 'ਚ ਵੀ ਇਹ ਦੇ ਦਿਆਂਗੇ ਇੱਕ ਅੱਧੇ ਦਿਨ ਦੇ ਵਿੱਚ, ਇਸ ਦੀ ਟਰਾਂਸਲੇਸ਼ਨ ਕਰਕੇ, ਅਨੁਵਾਦ ਕਰਕੇ ਇਸ ਨੂੰ ਪੰਜਾਬੀ ਦੇ ਵਿੱਚ ਵੀ ਪਾ ਦਿੱਤਾ ਜਾਊਗਾ ਤੇ ਕੋਸ਼ਿਸ਼ ਕਰਾਂਗੇ ਉਹ ਪੜ੍ਹ ਕੇ ਵੀ ਸੁਣਾ ਸੁਣਾਵਾਂਗਾ ਮੈਂ ਤੁਹਾਨੂੰ, ਠੀਕ ਹੈ ਨਾ ਜੀ। ਸੋ ਇਹ ਸਟਰਗਲ ਨੂੰ ਕਿਸ ਤਰੀਕੇ ਨਾਲ ਗੁਰਦੁਆਰਾ ਰਿਫਾਰਮਸ ਮੂਵਮੈਂਟ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਦੇਖੋ, ਸਿੱਖ ਜਦੋਂ ਤੋਂ ਬਾਬਾ ਬੰਦਾ ਸਿੰਘ ਬਹਾਦਰ ਸੀ, ਉਹਨਾਂ ਨੇ ਰਾਜ ਦੀ ਸਥਾਪਨਾ ਕਰ ਦਿੱਤੀ ਸੀ, ਸਿੱਖ ਮਿਸਲਾਂ ਦਾ ਦੌਰ ਆਇਆ। ਉਸ ਤੋਂ ਬਾਅਦ ਇਹ ਹੋ ਨਹੀਂ ਸੀ ਸਕਦਾ ਸਿੱਖ ਰਾਜ ਤੋਂ ਬਿਨਾਂ ਰਹਿ ਲੈਣ, ਕਿਸੇ ਦੂਜੇ ਦੀ ਅਧੀਨਗੀ ਦੇ ਥੱਲੇ ਰਹਿ ਲੈਣ। ਸੋ ਇਸ ਗੱਲ ਨੂੰ ਅਸੀਂ ਸਮਝਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਅਗਵਾ ਕਰਕੇ ਲਿਜਾਇਆ ਗਿਆ ਇੱਥੋਂ, ਪਿੱਛੋਂ ਦੀ ਜਿਹੜੀ ਹਾਲਤ ਹੈ, ਕਦੇ ਵੀ ਸਿੱਖਾਂ ਦੇ ਡੌਲੇ ਫਰਕਣੇ ਬੰਦ ਨਹੀਂ ਹੋਏ। ਉਹ ਸੰਘਰਸ਼ ਦੇ ਲਈ, ਆਜ਼ਾਦੀ ਦੇ ਲਈ ਤਰਲੋ ਮੱਛੀ ਹੁੰਦੇ ਰਹੇ ਨੇ, ਜਿਵੇਂ ਹੁਣ ਹੋ ਰਹੇ ਹਾਂ ਅਸੀਂ। ਪਰ ਕੀ ਹੈ ਕਿ ਉਸ ਤਾਕਤ ਨੂੰ, ਉਸ ਐਨਰਜੀ ਨੂੰ ਆਜ਼ਾਦੀ ਦੇ ਲਈ ਜਿਹੜੀ ਲੱਗਣੀ ਸੀ, ਜੂਝਣਾ ਸੀ ਸਿੱਖਾਂ ਨੇ, ਉਹਨੂੰ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਠੀਕ ਹੈ ਨਾ। ਸੋ ਇਹ ਗੱਲ ਕਿਵੇਂ ਹੋਈ? ਜਦੋਂ ਗੁਰੂ ਪਾਤਸ਼ਾਹ ਕਹਿ ਗਏ ਨੇ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਿਲੇ ਹੈ, ਕਿ ਰਾਜ ਤੋਂ ਬਿਨਾਂ ਧਰਮ ਨਹੀਂ ਚੱਲਦਾ। ਹੁਣ ਸਿੱਖ ਜਿਹੜਾ ਇੰਟੈਲੀਜੈਂਟ ਸਿੱਖ ਹੈ, ਜਿਹੜਾ ਇੰਟੈਲੈਕਚੁਅਲ ਆ ਸਿੱਖ, ਉਹਨੂੰ ਤਾਂ ਚੰਗੀ ਤਰ੍ਹਾਂ ਪਤਾ ਇਹ ਗੱਲ ਕਿ ਪਹਿਲਾਂ ਰਾਜ ਹਾਸਲ ਕਰੋ ਜੇ ਧਰਮ ਨੂੰ ਚਲਾਉਣਾ ਹੈਗਾ, ਠੀਕ ਹੈ ਨਾ ਜੀ। ਹੁਣ ਇਹ ਇੱਥੇ ਧਰਮ ਕਿਵੇਂ ਆ ਗਿਆ ਪਹਿਲਾਂ, ਇਹ ਗੱਲ ਹੁਣ ਬੌਬ ਆਰਥਰ ਨੇ ਸਟੱਡੀ ਕਰਕੇ ਦੱਸੀ ਹੈ ਸਾਨੂੰ, ਸਾਡੇ ਪੱਲੇ ਨਹੀਂ ਸੀ ਪੈਣੀ ਹੈਗੀ, ਠੀਕ ਹੈ ਨਾ ਜੀ। ਸੋ ਇਸ ਇਸ ਗੱਲ ਦਾ ਸਾਨੂੰ ਪਤਾ ਲੱਗਦਾ ਹੈ। ਉੱਨੀ ਸੌ ਉਨਤਾਲੀ ਦੇ ਵਿੱਚ ਉਹ ਕਹਿੰਦਾ ਕਿ ਪਾਕਿਸਤਾਨ ਦੀ ਗੱਲ ਹੋਣੀ ਸ਼ੁਰੂ ਹੋ ਗਈ, ਉਦੋਂ ਸਿੱਖਾਂ ਨੇ ਕੀ ਕੀਤਾ ਹੈ ਨਾ, ਤੇ ਉੱਥੇ ਉਂਗਲ ਰੱਖ ਰਿਹਾ ਵੀ ਇੱਥੇ ਤੁਸੀਂ ਜਿਸ ਤਰੀਕੇ ਨਾਲ ਗੱਲ ਕਰਨੀ ਚਾਹੀਦੀ ਸੀ ਉਹ ਨਹੀਂ ਹੋਈ।
ਅੱਗੇ ਉਹ ਗੱਲ ਕਰਦੇ ਨੇ ਸਿੱਖਸ ਅੰਡਰ ਇੰਡੀਅਨ ਆਕਿਊਪੇਸ਼ਨ। ਉੱਨੀ ਸੌ ਸੰਤਾਲੀ ਦੀ ਗੱਲ ਆ ਗਈ ਹੁਣ, ਹੈ ਨਾ, Sikhs under Indian occupation. ਸੋ ਇੱਥੇ ਜਿਹੜਾ ਸਾਡਾ ਮੇਨ ਪੁਆਇੰਟ ਹੈ, ਜਿਨ ਜਦੋਂ ਜਦੋਂ ਅਸੀਂ ਕਹਿੰਦੇ ਕਿ Indian occupied Punjab, Indian occupied Punjab, ਤਾਂ ਇਹ ਆਪ ਮਤਲਬ ਇਸ ਗੱਲ ਦੀ ਜਿਹੜੀ ਨਿਸ਼ਾਨਦੇਹੀ ਕਰਦੇ ਨੇ ਵਿਅਕਤੀ ਬੌਬ ਆਰਥਰ। ਕਹਿੰਦਾ, "After the partition of Punjab," ਇੱਥੇ ਉਹਨਾਂ ਨੇ ਪੰਜਾਬ ਦੀ ਪਾਰਟੀਸ਼ਨ ਲਿਖਿਆ, ਇੰਡੀਆ ਦੀ ਪਾਰਟੀਸ਼ਨ ਨਹੀਂ, ਕਿਉਂਕਿ ਇੰਡੀਆ ਤਾਂ ਬਣਿਆ ਹੀ ਉੱਨੀ ਸੌ ਸੰਤਾਲੀ ਤੋਂ ਬਾਅਦ ਹੈ। "After the partition of Punjab, Sikh leaders began a freedom struggle from Darbar Sahib, Amritsar in nineteen fifty-five." ਉਹੀ ਮਾਸਟਰ ਤਾਰਾ ਸਿੰਘ ਨੂੰ ਜਦੋਂ ਪਤਾ ਲੱਗਾ ਪੰਜ ਚਾਰ ਸਾਲ ਬਾਅਦ ਕਿ ਆਜ਼ਾਦੀ ਤਾਂ ਸਾਨੂੰ ਮਿਲੀ ਨਹੀਂ ਹੈਗੀ ਜਾਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਤਾਂ ਵਫਾ ਹੋਏ ਨਹੀਂ ਹੈਗੇ। The protest was suppressed by the Indian Army and police, resulting in the arrest and killing of many Sikhs. During the period, the Sikhs' desire for freedom caught Russian attention. ਹੁਣ ਇੱਥੇ ਇਹ ਜਿਹੜੇ ਬਜ਼ੁਰਗ ਬਾਬਾ ਜੀ ਨੇ, ਬਾਬ ਆਰਥਰ ਜਿਨ੍ਹਾਂ ਦਾ ਨਾਮ ਆ, ਇਹਨਾਂ ਨੇ ਪੁਆਇੰਟ ਤੇ ਆ ਕੇ ਹੁਣ ਫੇਰ ਉਂਗਲ ਰੱਖੀ ਹੈ, Russian attention. The K G B funded the Naxalbari movement to divert Sikh youth towards communism. ਹੁਣ ਪਤਾ ਲੱਗਿਆ, ਅਸੀਂ ਤਾਂ ਬਹੁਤ ਦੇਰ ਦੇ ਕਹਿੰਦੇ, ਬਾਬਾ ਜੀ ਨੇ ਹੁਣ ਕਿਹਾ। ਉਹ ਕਹਿੰਦੇ ਨਕਸਲਬਾੜੀ ਲਹਿਰ ਨੂੰ ਫੰਡ ਕੀਤਾ ਸੀ ਰਸ਼ੀਆ ਦੀ ਕੇਜੀਬੀ ਨੇ ਤੇ ਤਾਂ ਕਿ ਪੰਜਾਬ ਦੇ ਸਿੱਖ ਯੂਥ ਨੂੰ ਕਮਿਊਨਿਜ਼ਮ ਵੱਲ ਲੈ ਲੈ ਕੇ ਆਂਦਾ ਜਾਵੇ। ਠੀਕ ਹੈ ਨਾ ਜੀ? ਇਹ ਗੱਲ ਆਪਾਂ ਕਾਫੀ ਵਾਰ ਕਰ ਚੁੱਕੇ ਹਾਂ, ਪਰ ਇੰਨੀ ਬੇਬਾਕ ਤਰੀਕੇ ਨਾਲ ਕਿਸੇ ਵੈਸਟਰਨ ਜਾਂ ਇੰਗਲਿਸ਼ ਆਥਰ ਵੱਲੋਂ ਇਹ ਗੱਲ ਪਹਿਲੀ ਵਾਰ ਕੀਤੀ ਗਈ ਹੈ। But it failed miserably to triumph over the power of Sikh faith. ਕਹਿੰਦੇ ਵੀ ਸਿੱਖ ਫੇਥ ਇੱਥੇ ਇੰਨਾ ਜ਼ਬਰਦਸਤ ਸੀ ਪੰਜਾਬ ਦੇ ਵਿੱਚ, ਇਸ ਕਰਕੇ ਨਕਸਲਬਾੜੀ ਲਹਿਰ ਕਾਮਯਾਬ ਨਹੀਂ ਹੋ ਸਕੀ। During the time, senior K G B officials frequently visited Delhi and Ludhiana and held meetings with Punjabi laureates in Moscow. ਤੇ ਇਹਦੇ ਨਾਲ ਹੀ ਕੇਜੀਬੀ ਦੇ ਸੀਨੀਅਰ ਅਫਸਰ ਸੀ, ਉਹਨਾਂ ਨੇ ਦਿੱਲੀ ਤੇ ਲੁਧਿਆਣੇ ਦੇ ਵਿੱਚ ਮੀਟਿੰਗਾਂ ਕੀਤੀਆਂ ਤੇ ਮਾਸਕੋ ਵਿੱਚ ਵੀ ਜਿਹੜੇ ਪੰਜਾਬੀ ਦੇ ਪ੍ਰੋਫੈਸਰ ਤੇ ਲੈਕਚਰਰ ਸਨ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ। ਇਹ ਗੱਲ ਹੁਣ ਕਲੀਅਰ ਸਪਸ਼ਟ ਕਰ ਰਹੀ ਹੈ, ਹੈ ਨਾ ਸਾਨੂੰ। In later revelations, K G B agent Vasily Mitrokhin admitted that the K G B took the failure of communist movement in Punjab personally. K G B then devised a plan to undermine Sikh religious traditions and suppress their cause. Indira Gandhi, backed by funding from the U S S R, was to implement this plan. So K G B ਜ਼ਖਮੀ ਹੋਈ, ਉਹਦੀਆਂ ਭਾਵਨਾਵਾਂ ਜ਼ਖਮੀ ਹੋਈਆਂ ਜਦੋਂ ਉਹਨਾਂ ਨੂੰ ਲੱਗਿਆ ਕਿ ਪੰਜਾਬੀਆਂ ਨੇ, ਸਿੱਖਾਂ ਨੇ ਜਿਹੜੀ ਉਹਨਾਂ ਦੀ ਲਹਿਰ ਸੀ ਉਹਨੂੰ ਫੇਲ ਕਰ ਦਿੱਤਾ ਤੇ ਉਹਦੇ ਨਤੀਜੇ ਵਜੋਂ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲੇ ਨੂੰ ਪਲਾਨ ਕੀਤਾ ਕੇਜੀਬੀ ਨੇ। ਇੰਦਰਾ ਗਾਂਧੀ ਨੇ ਕਰਵਾਇਆ, ਇੰਦਰਾ ਗਾਂਧੀ ਨੇ ਕੀਤਾ, ਇੰਦਰਾ ਗਾਂਧੀ ਮਾਰੀ ਗਈ, ਉਹ ਉਹਨੂੰ ਸਜ਼ਾ ਦਿੱਤੀ ਗਈ ਤੇ ਉਹਦੇ ਨਾਲ ਹੀ ਉੱਥੇ ਜਿਹੜਾ ਜੈਨੋਸਾਈਡ ਹੁੰਦਾ ਦਿੱਲੀ ਤੇ ਭਾਰਤ ਦੇ ਹੋਰ ਸ਼ਹਿਰਾਂ ਦੇ ਵਿੱਚ, ਉਹਦੀ ਗੱਲ ਵੀ ਕੀਤੀ ਹੈ। ਟੋਟਲ ਉਹ ਦੱਸਦੇ ਨੇ ਬੌਬ ਆਰਥਰ, ਕਹਿੰਦੇ ਵੀ throughout this period of struggle, it is estimated that more than one hundred thousand Sikh youth were unlawfully detained and killed in fake encounters. ਕਿਸੇ ਸਿੱਖ ਲੀਡਰ ਨੇ ਵੀ ਇੰਨੀ ਹੁੱਬ ਕੇ ਗੱਲ ਨਹੀਂ ਕੀਤੀ ਜਿਵੇਂ ਬੌਬ ਆਰਥਰ ਕਰ ਰਹੇ ਨੇ। ਤੇ ਇਹ ਆਰਟੀਕਲ ਇਹਨਾਂ ਦਾ ਪੜ੍ਹਨ ਵਾਲਾ ਤੇ ਇਹਦੇ ਤੇ ਡਿਬੇਟਸ ਹੋਣਗੀਆਂ ਆਉਣ ਵਾਲੇ ਟਾਈਮ ਦੇ ਵਿੱਚ, ਤੇ ਇਹਦੇ ਤੋਂ ਗੱਲ ਮਤਲਬ ਅੱਗੇ ਜਾਂਦੀ ਹੈ, ਅੱਗੇ ਬਣਦੀ ਹੈ, ਅੱਗੇ ਗੱਲ ਬਣਦੀ ਕਿਵੇਂ ਉਹ ਦੇਖੋ, ਹੈ ਨਾ। Presently, several uh, major Sikh organizations worldwide are actively engaged in the freedom struggle. Recently, a Khalistan referendum has gained significant support among Sikhs. Khalistan referendum ਦੇ ਕਰਕੇ ਕਹਿੰਦੇ ਸਿੱਖਾਂ ਦੇ ਵਿੱਚ ਦੁਬਾਰਾ ਜਾਗ ਲੱਗੀ ਹੈ, ਇਹਦੀ ਪੂਰੀ ਚੜ੍ਹਾਈ ਹੈ ਇਸ ਵੇਲੇ। ਤੇ movement was further fueled by the assassination of Canadian Sikh leader Hardeep Singh Nijjar in Canada. Canadian Prime Minister Justin Trudeau has blamed the Indian government for plotting the murder of Hardeep Singh Nijjar. His allegations have received strong backing from other Five Eyes nations, shedding light on India's repression of Sikhs for the world to see. ਕਹਿੰਦੇ ਵੀ ਇੱਥੇ ਜੋ ਇੰਡੀਆ ਦੀਆਂ ਕਰਤੂਤਾਂ ਨੇ ਦੁਨੀਆ ਸਾਹਮਣੇ ਫਾਈਵ ਆਈਜ਼ ਮੁਲਕਾਂ ਨੇ ਉਹ ਨੰਗੀਆਂ ਕੀਤੀਆਂ ਨੇ। ਉਹਨਾਂ ਨੇ ਦੱਸਿਆ ਕਿ ਭਾਰਤ ਦਾ ਅੱਤਵਾਦੀ ਚਿਹਰਾ ਅਸਲ ਦੇ ਵਿੱਚ ਆਇਆ, ਠੀਕ ਹੈ ਨਾ ਜੀ। So the murder of Hardeep Singh Nijjar is not just an act of terrorism but as has become part of larger geopolitical rivalry between U S A and Russia. ਸੋ ਇਹ ਜਿਹੜੀ ਸਿਰਫ ਇਹਦੇ ਨਾਲ ਜਿਹੜਾ ਟੈਰਰਿਜ਼ਮ ਐਕਟ ਹੀ ਨਹੀਂ ਹੈਗਾ, ਇਹ ਇਹ ਇੱਕ ਅਮਰੀਕਾ ਤੇ ਰੂਸ ਦਰਮਿਆਨ ਜਿਹੜੀ ਪੁਰਾਣੀ ਦੁਸ਼ਮਣੀ ਆ ਜਾਂ ਕਹਿ ਲਓ ਕਿ ਇੱਕ ਦੂਜੇ ਦੇ ਸਾਹਮਣੇ ਖੜੇ ਹੋਏ ਨੇ, ਉਹ ਲਕੀਰ ਆ ਜਿਹੜੀ ਕਹਿੰਦਾ ਵੀ ਪੱਕੀ ਹੋਈ ਆ ਦੋਵਾਂ ਦਰਮਿਆਨ, ਠੀਕ ਹੈ ਨਾ ਜੀ। ਸੋ ਹੁਣ ਗੱਲ ਕਰਦਾ ਵੀ ਅਗਲੇ ਪਾਰਟ ਦੇ ਵਿੱਚ Bob Arthur, resurgence of the Sikhs in South Asia. South Asia ਦੇ ਵਿੱਚ ਸਿੱਖਾਂ ਦੀ ਜਿਹੜੀ ਹਾਲਤ ਹੈ, ਰਿਸਰਜੈਂਸ ਆ, ਉਹ ਕੀ ਹੈ, ਕਿਵੇਂ ਕੀ ਸਾਰਾ ਕੁਝ ਕੀ ਚੱਲ ਰਿਹਾ, ਕੀ ਸੰਭਾਵਨਾਵਾਂ ਨੇ, ਕੀ ਗੱਲਾਂ ਨੇ, ਉਹਦੇ ਬਾਰੇ ਗੱਲਬਾਤ ਕੀਤੀ ਹੈ, ਠੀਕ ਹੈ ਨਾ ਜੀ। ਇਹਦੇ 'ਚ ਇੱਕ ਵੱਡੀ ਗੱਲ ਉਹ ਦੱਸਦੇ ਨੇ ਕਿ ਜਿਹੜੇ ਆਈ ਟੂ ਆਰ ਸੀ ਗਰੁੱਪ ਹੈ ਨਾ, ਇੱਕ ਆਈ ਟੂ ਆਰ ਸੀ ਹੈ, ਈਰਾਨ, ਇੰਡੀਆ, ਰਸ਼ੀਆ ਤੇ ਚਾਈਨਾ, ਇਹ ਗਰੁੱਪ ਆ, ਇੱਕ ਸਟਰੋਂਗ ਗਰੁੱਪ ਆ। ਇਹ ਸਾਰੀਆਂ ਜਿਹੜੀਆਂ ਕਾਰਵਾਈਆਂ ਨੇ ਇਹ ਕਰ ਰਹੇ ਨੇ ਅੰਜਾਮ। ਹੁਣ ਦੇਖਣ 'ਚ ਸਾਨੂੰ ਐਦਾਂ ਲੱਗਦਾ ਵੀ ਚੀਨ ਆ ਜਿਹੜਾ ਭਾਰਤ ਦੀ ਦੁਸ਼ਮਣੀ ਹੈ ਚੀਨ ਦੇ ਨਾਲ, ਪਰ ਇਹ ਸਾਰੀ ਜਿਹੜੀ ਗੱਲਬਾਤ ਹੋਈ ਹੈ ਇਹਨਾਂ ਦਿਨਾਂ ਦੇ ਦੌਰਾਨ, ਪਿਛਲੇ ਦੋ ਤਿੰਨ ਮਹੀਨਿਆਂ ਦੇ ਦੌਰਾਨ, ਅਸੀਂ ਤਾਂ ਬਹੁਤ ਸਮੇਂ ਤੋਂ ਪਹਿਲਾਂ ਕਹਿ ਰਹੇ ਹਾਂ ਕਿ ਸਾਡੇ ਕਾਰਨ ਕੁਝ ਹੋਰ ਸੀ ਦੱਸਣ ਦੇ। ਉਹ ਉਹ ਉੱਦਾਂ ਸਾਨੂੰ ਲੱਗਦਾ ਸੀ ਕਿ ਭਾਰਤ ਦੀ ਚੀਨ ਨਾਲ ਦੁਸ਼ਮਣੀ ਨਹੀਂ ਹੈਗੀ, ਦੋਸਤੀ ਹੈ, ਕਿਉਂਕਿ ਜਿਹੜੇ ਅੰਬਾਨੀ ਤੇ ਅਡਾਨੀ ਨੇ ਤੇ ਟਾਟੇ ਨੇ, ਉਹਨਾਂ ਦੀ ਇਨਵੈਸਟਮੈਂਟ ਹੋਈ ਹੈ ਚੀਨ ਦੇ ਵਿੱਚ, ਵੀ ਇਸ ਕਰਕੇ ਭਾਰਤ ਉਹਨਾਂ ਦੇ ਨਾਲ ਪੰਗਾ ਨਹੀਂ ਲੈਂਦਾ। ਕਾਰਨ ਉਹਦੇ ਹੋਰ ਨੇ। ਉਹਦੇ ਕਾਰਨ ਇਹਨੇ ਦੱਸੇ ਨੇ ਵੀ ਜਿਹੜਾ ਉਹਨਾਂ ਦਾ ਬ੍ਰੌਡਰ ਪਰਸਪੈਕਟਿਵ ਤੋਂ ਇਹ ਨਵਾਂ ਗਰੁੱਪ ਬਣਾਉਣ ਕਰਕੇ ਅਮਰੀਕਾ ਦੇ ਖਿਲਾਫ, ਵੈਸਟਰਨ ਕੰਟਰੀਜ਼ ਦੇ ਖਿਲਾਫ ਜਿਹੜੀ ਲਕੀਰ ਖਿੱਚਣੀ ਹੈ ਇਹਨਾਂ ਨੇ, ਉਹਦੇ ਕਰਕੇ ਭਾਰਤ ਹੈ ਜਿਹੜਾ ਉਹ ਚੀਨ ਦੇ ਨਾਲ ਹੈ, ਰੂਸ ਦੇ ਨਾਲ ਹੈ, ਇਸ ਤਰ੍ਹਾਂ। ਸੋ ਹੁਣ ਇਹਦੀ ਇਹਨਾਂ ਨੇ ਦੱਸਿਆ ਸਾਰਾ ਹੈ ਜੀ। ਮੈਂ ਆਖਰੀ ਪੈਰਾ ਪੜ੍ਹਦਾ ਇਸ ਦਾ, ਹੈ ਨਾ। Amidst the crisis there is a silver lining. ਕਹਿੰਦੇ ਵੀ ਇਹ ਸਾਰੇ ਕ੍ਰਾਈਸਿਸ, ਜੋ ਸਾਰਾ ਤਣਾਅ ਹੈ, ਜੋ ਇਹ ਕੁਝ ਬਣਿਆ ਹੋਇਆ ਉੱਥੇ ਸਾਊਥ ਏਸ਼ੀਆ ਦੇ ਵਿੱਚ, ਏਸ਼ੀਆ ਦੇ ਵਿੱਚ, ਉਹਦੇ 'ਚ ਇੱਕ ਸੁਨਹਿਰੀ ਕਿਰਨ ਦਿਖਾਈ ਦਿੰਦੀ ਹੈ। The crisis presents an opportunity to redefine the subcontinent's boundaries for lasting peace and prosperity. ਖੁਸ਼ਹਾਲੀ ਤੇ ਅਮਨ ਦੇ ਲਈ ਇਸ ਖਿੱਤੇ ਦੇ ਵਿੱਚ ਜਿਹੜੀਆਂ ਮੁਲਕਾਂ ਦੀਆਂ ਹੱਦਾਂ ਨੇ, ਉਹਨਾਂ ਨੂੰ ਦੁਬਾਰਾ ਪਰਿਭਾਸ਼ਿਤ ਕਰਨਾ ਪਏਗਾ, ਤਾਂ ਉੱਥੇ ਅਮਨ ਤੇ ਖੁਸ਼ਹਾਲੀ ਜਿਹੜੀ ਹੈ ਉਹ ਕਾਇਮ ਹੋ ਸਕਦੀ ਹੈ। By recognizing the freedom of Khalistan, the world can put an effective end to the I two R C nexus, which will bring stability and prosperity from South Asia to the Middle East to Europe. ਜਿਹੜਾ I two R C, ਉਹੀ ਕੰਟਰੀ ਨੇ ਜਿਹੜੇ ਇੰਡੀਆ, ਈਰਾਨ, ਰਸ਼ੀਆ ਤੇ ਚਾਈਨਾ, ਇਹਨਾਂ ਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਨੇ ਜਾਂ ਯੋਜਨਾ ਬੰਦੀਆਂ ਨੇ, ਇਹਨਾਂ ਨੂੰ ਰੋਕਣ ਦੇ ਲਈ ਖਾਲਿਸਤਾਨ ਨੂੰ ਮਾਨਤਾ ਦੇਣੀ ਪਊਗੀ ਤੇ ਖਾਲਿਸਤਾਨ ਬਣਨ ਦੇ ਨਾਲ ਇਹ ਇਹ ਜਿਹੜਾ ਅਮਨ ਹੈ, ਜਿਹੜਾ ਫਾਇਦਾ ਹੈ ਜਾਂ ਵਪਾਰ ਹੈ ਜਾਂ ਹੋਰ ਸਾਰਾ ਕੁਝ ਹੈ, ਇਹਦਾ ਮਿਡਲ ਈਸਟ ਤੇ ਯੂਰਪ ਤੱਕ ਫਾਇਦਾ ਹੋਊ ਤੇ ਹੋਰ ਸਾਰੀ ਦੁਨੀਆ ਨੂੰ ਇਹਦਾ ਫਾਇਦਾ ਹੋਊ। ਗੱਲ ਕੀ ਹੈ? ਸਰਬੱਤ ਦਾ ਭਲਾ ਹੋਊਗਾ। ਜੇ ਆਪਾਂ ਪੰਜਾਬੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਸ਼ਬਦਾਂ ਤੇ ਗੱਲ ਕਰੀਏ ਤਾਂ ਇਹਦੇ ਨਾਲ ਸਰਬੱਤ ਦਾ ਭਲਾ ਹੋਣਾ। ਤੇ Establishment of a Sikh state will also provide mechanisms and system to create other smaller states from Russia and China. Bob Arthur ਰੂਸ ਤੇ ਚੀਨ ਦੇ ਵੀ ਕੁਝ ਹਿੱਸਿਆਂ ਵੱਲੋਂ ਦੇ ਵਿੱਚ ਜਿੱਥੇ ਆਜ਼ਾਦੀ ਦੀਆਂ ਲਹਿਰਾਂ ਚੱਲ ਰਹੀਆਂ ਨੇ, ਉਹਨਾਂ ਨੂੰ ਵੀ ਆਜ਼ਾਦ ਹੁੰਦਾ ਚਿਤਵ ਰਿਹਾ, ਆਜ਼ਾਦ ਦੇਖਣਾ ਚਾਹੁੰਦਾ। Sikhs enjoy positive relationship with Hindus and Muslims alike. Hence, Khalistan would unlock trade opportunities on both sides, unleashing the full economic potential of the region with their uh, martial spirit and entrepreneurial prowess. Sikhs are poised to create a model state much needed in present time. Bob Arthur ਨੇ ਗੱਲ ਮੁੱਕਦੀ ਕੀਤੀ ਹੈ। ਸੋ ਅਖੀਰਲੇ ਪੈਰੇ ਦੇ ਵਿੱਚ ਉਹਨਾਂ ਨੇ ਜਿਹੜੀਆਂ ਗੁੰਝਲਾਂ ਨੇ ਉਹਨਾਂ ਨੂੰ ਸੁਲਝਾਇਆ। ਉਹ ਕਹਿੰਦੇ ਕਿ ਇਸ ਤਰੀਕੇ ਨਾਲ ਜਿਹੜਾ ਹੈ ਆਪਾਂ ਇੱਕ ਉਸ ਖਿੱਤੇ ਦੇ ਵਿੱਚ, ਕਿਉਂਕਿ ਉਹ ਉਹ ਉੱਥੇ ਹੁਣ ਇੱਕ ਤਰ੍ਹਾਂ ਦਾ ਪਰਮਾਣੂ ਬੰਬ ਹੈ, ਕਿਸੇ ਵੀ ਟਾਈਮ ਫਟ ਸਕਦਾ। ਹਾਲਾਤ ਨੇ ਬਹੁਤ ਨਾਜ਼ੁਕ ਨੇ ਉੱਥੇ, ਠੀਕ ਹੈ ਨਾ ਜੀ। ਹੁਣ ਇਹਦੇ 'ਚ ਕੀ ਹੈ ਕਿ Khalistan is the only solution to save at least twenty million people from nuclear war? ਕੀ ਇੱਕੋ ਇੱਕ ਸੋਲੂਸ਼ਨ ਉਸ ਗੱਲ ਤੇ ਆ ਕੇ ਇੱਕੋ ਇੱਕ ਸੋਲੂਸ਼ਨ ਆ ਜੇ ਭਾਰਤ ਖੁੱਲੇ ਰੂਪ ਦੇ ਵਿੱਚ ਪਾਕਿਸਤਾਨ ਅਤੇ ਚੀਨ ਦੇ ਨਾਲ ਬਕਾਇਦਾ ਤੌਰ ਤੇ ਐਲਾਨ ਨਹੀਂ ਕਰ ਦਿੰਦਾ ਕਿ ਸਾਡੇ ਸੰਬੰਧ ਮਿੱਤਰ ਨੇ, ਅਸੀਂ ਭਰਾ ਤੇ ਅਸੀਂ ਇਕੱਠੇ ਹਾਂ, ਸਾਡਾ ਕੋਈ ਆਪਸ ਦੇ ਵਿੱਚ ਝਗੜਾ ਨਹੀਂ, ਚੀਨ ਜਿੰਨਾ ਮਰਜ਼ੀ ਅੰਦਰ ਆ ਜੇ ਭਾਰਤ ਦੇ, ਜਿਹੜੇ ਮਰਜ਼ੀ ਇਲਾਕੇ ਤੇ ਕਬਜ਼ਾ ਕਰ ਲਵੇ, ਤੇ ਪਾਕਿਸਤਾਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਗੱਲ ਖਤਮ। ਉਸ ਹਾਲਤ ਦੇ ਵਿੱਚ ਹੀ ਅਸੀਂ ਕਹਿ ਸਕਦੇ ਹਾਂ ਕਿ ਖਾਲਿਸਤਾਨ ਦੀ ਕੋਈ ਸੰਭਾਵਨਾ ਨਹੀਂ ਹੈਗੀ। ਪਰ ਕੀ ਅਜਿਹਾ ਹੋ ਸਕਦਾ? ਕੀ ਪਾਕਿਸਤਾਨ ਬਾਰੇ ਅਜਿਹਾ ਐਲਾਨ ਭਾਰਤ ਕਰ ਸਕਦਾ? ਜੇ ਨਹੀਂ ਤਾਂ ਬੌਬ ਆਰਥਰ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਗੱਲਾਂ ਨੇ ਉਹ ਬਿਲਕੁਲ ਸਹੀ ਟਿਕਾਣੇ ਤੇ ਕੀਤੀਆਂ ਹੋਈਆਂ ਨੇ ਤੇ ਬੜਾ ਖੋਜ ਭਰਪੂਰ ਉਹਨਾਂ ਨੇ ਲੇਖ ਲਿਖਿਆ। ਤੇ ਮੈਂ ਤਾਂ ਉਸ ਬਜ਼ੁਰਗ ਜਿਹੜਾ ਨੱਬੇ ਪਚਾਨਵੇਂ ਸਾਲਾਂ ਦੀ ਜਿਹਦੀ ਉਮਰ ਹੈ ਵਿੱਚ ਦੀ, ਤੇ ਉਹ ਬੰਦੇ ਨੇ ਜਿੰਨੀ ਆਪਣੇ ਜ਼ਿੰਦਗੀ ਦਾ ਤਜਰਬਾ ਜਿਹੜਾ ਵੱਖ-ਵੱਖ ਥਾਵਾਂ ਤੇ ਉਹਨੇ ਨੌਕਰੀਆਂ ਕੀਤੀਆਂ, ਕੋਵਰਟ ਆਪਰੇਸ਼ਨ ਕੀਤੇ ਜਾਂ ਉਧਰਲੇ ਮੁਲਕਾਂ ਦੇ ਵਿੱਚ, ਏਸ਼ੀਅਨ ਮੁਲਕਾਂ ਦੇ ਵਿੱਚ ਜਾ ਕੇ ਜੋ ਉਸਨੇ ਤਜਰਬਾ ਹਾਸਲ ਕੀਤਾ, ਜੋ ਉਹਨੇ ਪੜ੍ਹਾਈ ਕੀਤੀ, ਉਹਦੇ ਮੱਦੇਨਜ਼ਰ ਜੋ ਉਹਨੇ ਆਹ ਪਰਚਾ ਲਿਖਿਆ ਸ਼ਬਦਾਂ ਦੇ ਰੂਪ ਦੇ ਵਿੱਚ, ਤਾਂ ਉਹਨੇ ਗੱਲ ਬਿਲਕੁਲ ਸਹੀ ਕੀਤੀ ਆ। ਅਸੀਂ ਉਸ ਦੀ ਦਾਦ ਦਿੰਦੇ ਹਾਂ, ਉਹਦਾ thanks ਕਰਦੇ ਹਾਂ। ਤੇ ਨਿਰਸੰਦੇਹ ਜਿਹੜੀ ਇਹ ਗੱਲ ਹੈ ਹੁਣ ਇਹ ਅੱਗੇ ਤੱਕ ਜਾਣੀ ਹੈ। ਇਹ ਹੁਣ ਭੁੱਲ ਜਾਓ ਕਿ ਗੱਲ ਇੱਥੇ ਸਮਾਪਤ ਹੋ ਜਾਏਗੀ। ਇਹ ਇੱਕ ਹਾਂ ਪੱਖੀ ਤੇ ਇੱਕ ਬਹੁਤ ਵੱਡਾ ਪ੍ਰੋਜੈਕਟ ਉਲੀਕ ਕੇ ਦੇ ਚੱਲਿਆ ਪੱਛਮ ਸਾਨੂੰ, ਪੱਛਮੀ ਮੁਲਕ ਨੇ ਜਿਹੜੇ। ਗੁਰੂ ਸਾਹਿਬ ਦੀ ਸਾਡੇ ਤੇ ਕਿਰਪਾ, ਇਹ ਉਹਨਾਂ ਦੇ ਲਈ ਇੱਕ ਰਾਹ ਹੈ, ਉਹਨਾਂ ਲੋਕਾਂ ਦੀਆਂ ਅੱਖਾਂ ਖੋਲ੍ਹਣ ਦੇ ਲਈ ਇਹ ਆਰਟੀਕਲ ਕਾਫੀ ਹੈ ਜਿਹੜੇ ਹਾਲੇ ਵੀ ਭਾਰਤੀ ਰਾਸ਼ਟਰਵਾਦ ਦੇ ਵਿੱਚ ਅਥਾਹ ਸ਼ਰਧਾ ਰੱਖਦੇ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਗੁਰੂ ਨੂੰ ਤਾਂ ਪਿੱਠ ਦਿਖਾ ਦਾਂਗੇ, ਅਸੀਂ ਮਤਲਬ ਭਾਰਤ ਨੂੰ ਤਿਰੰਗੇ ਨੂੰ ਪਿੱਠ ਨਹੀਂ ਦਿਖਾ ਸਕਦੇ। ਕਥਾਵਾਂ ਵੀ ਕਰਦੇ ਨੇ, ਪ੍ਰਚਾਰਕ ਵੀ ਬਣੇ ਹੋਏ ਨੇ, ਪਰ ਇੱਥੇ ਆ ਕੇ ਉਹ ਡੋਲ ਜਾਂਦੇ ਨੇ। ਉਹਨਾਂ ਉਹਨਾਂ ਨੂੰ ਇਹ ਪੜ੍ਹਨਾ ਚਾਹੀਦਾ, ਕੋਈ ਬੰਦਾ ਉਹਨਾਂ ਤੱਕ ਪਹੁੰਚਾ ਦੇਵੇ ਇਹ ਵੀ ਭਾਈ ਤੁਸੀਂ ਮੱਥੇ ਕਿਹਨੂੰ ਟੇਕੀ ਜਾਂਦੇ ਹੋ, ਹਨਾ, ਵੀ ਤੁਸੀਂ ਸਿੱਧੇ ਹੋਵੋ, ਤੁਸੀਂ ਅੱਗੇ ਆਵੋ। ਆਹ ਦੇਖੋ ਪੱਛਮ ਤੁਹਾਡੀ ਗੱਲ ਕਰ ਰਿਹਾ, ਸੀਨੀਅਰ ਬਹੁਤ ਤਜਰਬੇਕਾਰ, ਮੈਂ ਤਾਂ ਦੱਸਿਆ ਅਜੀਤ ਡੋਵਲ ਦਾ ਪਿਓ ਹੈ ਇਹ, ਠੀਕ ਹੈ ਨਾ। ਸੋ ਇਹ ਇੱਦਾਂ ਦੇ ਲੋਕ ਕਿੰਨੇ ਲੋਕ, ਕਿੰਨਾ ਸਾਰਾ ਮਤਲਬ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਕਲਾਵਾਂ ਵਰਤ ਰਹੀਆਂ ਨੇ ਹੁਣ ਤਾਂ।
ਕੌਮ ਦੀਆਂ ਕਲਾ ਕੌਮ ਲਈ ਕਲਾਵਾਂ ਵਰਤਣੀਆਂ ਨੇ ਕਰਤਾਰ ਦੀਆਂ, ਅਕਾਲ ਪੁਰਖ ਵਾਹਿਗੁਰੂ ਦੀਆਂ। ਤੇ ਹਰ ਵਿਅਕਤੀ ਜਿਹੜਾ ਦਾਨਿਸ਼ਮੰਦ ਆ, ਜਿਹੜਾ ਪੜ੍ਹਿਆ ਲਿਖਿਆ ਇੰਟੈਲੈਕਚੁਅਲ ਆ, ਜਿਹੜਾ ਦੁਨੀਆ ਭਰ ਦਾ, ਉਹ ਸਿੱਖਾਂ ਵੱਲ ਦੇਖ ਰਿਹਾ ਹੁਣ, ਪੰਜਾਬ ਵੱਲ ਦੇਖ ਰਿਹਾ। ਉਹ ਦੇਖ ਰਿਹਾ ਸਾਊਥ ਏਸ਼ੀਆ ਦੇ ਵਿੱਚ ਇਹ ਘਟਨਾਵਾਂ ਕਿਵੇਂ ਵਾਪਰ ਰਹੀਆਂ ਨੇ, ਕਿੱਧਰ ਨੂੰ ਜਾ ਰਿਹਾ ਸਾਰਾ ਕੁਝ। ਸੋ ਸਾਨੂੰ ਵੀ, ਸਾਡੇ ਪ੍ਰਚਾਰਕਾਂ ਨੂੰ ਤੇ ਸਾਡੇ ਲੋਕਾਂ ਨੂੰ ਛੋਟੀਆਂ-ਮੋਟੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਕੋਈ ਕਹੂਗਾ ਜੀ ਉਹਦੇ ਤੇ ਕੁਝ ਬੋਲੋ, ਉਹਦੇ ਬਾਰੇ ਕੋਈ ਵਿਚਾਰ ਨਹੀਂ, ਉਹ ਫਲਾਣਾ ਹੈ, ਫਲਾਣੀ ਥਾਂ ਚਲਾ ਗਿਆ, ਇੱਦਾਂ ਹੋ ਗਿਆ, ਛੱਡ ਦਿਓ ਸਾਰਾ ਕੁਝ। ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਫੇਰ ਸਾਨੂੰ ਅਸੀਂ ਤਾਂ ਉਹ ਫੀਤਾ ਟੱਚ ਕਰਨ ਵਾਲੇ ਹਾਂ ਸੌ ਮੀਟਰ ਦੀ ਦੌੜ 'ਚ, ਠੀਕ ਹੈ ਨਾ ਜੀ। ਤੁਸੀਂ ਸਾਨੂੰ ਇਹ ਨਾ ਕਹੋ ਵੀ ਆ ਕੇ ਕਬੱਡੀ ਕਬੱਡੀ ਖੇਡ ਲਓ। ਸਾਰੀ ਜਿਹੜੀ ਬਿਮਾਰੀਆਂ ਦੀ ਇੱਕੋ ਦਵਾਈ ਆ, ਆਪਣਾ ਮੁਲਕ ਆਪਣਾ ਘਰ ਹੋਵੇ, ਕਿਸੇ ਦੀ ਹਿੰਮਤ ਨਹੀਂ ਹੈਗੀ ਤੁਹਾਡੇ ਵੱਲ ਝਾਕ ਜਾਊਗਾ। ਤੇ ਇਸ ਗੱਲ ਦੇ ਲਈ ਅਸੀਂ ਇੱਕ ਵਾਰ ਫੇਰ ਉਸ ਵਿਅਕਤੀ ਦਾ, ਬੌਬ ਆਰਥਰ ਦਾ ਧੰਨਵਾਦ ਕਰਦੇ ਹਾਂ। ਮੈਂ ਦੱਸਿਆ ਕੌਣ ਹੈ ਉਹ, ਕਿਸ ਹੱਦ ਤੱਕ ਜਾ ਕੇ ਉਸਨੇ ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ ਜਿਹੜੀਆਂ ਉਹਨੇ ਨਿਭਾਈਆਂ ਨੇ ਤੇ ਅੱਜ ਕੱਲ੍ਹ ਉਹ ਕੀ ਕਰਦਾ ਤੇ ਉਹਨੇ ਸਿੱਖ ਕੌਮ ਦੇ ਲਈ ਇਹ ਆਰਟੀਕਲ ਲਿਖ ਕੇ ਕਿੱਡਾ ਵੱਡਾ ਯੋਗਦਾਨ ਪਾਇਆ। ਇੱਥੋਂ ਗੱਲ ਤਾਂ ਬਹੁਤ ਦੇਰ ਤੋਂ ਸ਼ੁਰੂ ਹੋਈ ਹੈ। ਗੱਲ ਤਾਂ ਅਠਾਰਾਂ ਸੌ ਉਨਤਾਲੀ ਤੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕਦੇ ਵੀ ਮੱਠੀ ਪਈ ਨਹੀਂ, ਸਮੇਂ-ਸਮੇਂ ਤੇ ਕਰਵਟ ਲੈਂਦੀ ਰਹੀ ਹੈ। ਸੋ ਉਸ ਆਜ਼ਾਦੀ ਦੀ ਜੰਗ ਦੇ ਵਿੱਚ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣਾ ਜਿਹੜਾ ਯੋਗਦਾਨ ਪਾਇਆ, ਕੱਲ੍ਹ ਅਸੀਂ ਹੱਸਦੇ ਸੀ ਬੈਠੇ, ਗੱਲਾਂ ਕਰਦੇ ਸੀ ਕਿ ਜੇ ਮਰਦੇ ਮੁਜਾਹਿਦ ਸਾਨੂੰ ਸੁੱਤਿਆਂ ਨੂੰ ਨਾ ਜਗਾਉਂਦਾ ਤਾਂ ਅਸੀਂ ਵੀ ਕਿਤੇ ਸਿਗਰਟਾਂ ਬੀੜੀਆਂ ਪੀਂਦੇ ਹੋਣਾ ਸੀ, ਕਾਮਰੇਡ ਹੋਣਾ ਸੀ। ਪਰ ਨਹੀਂ, ਗੁਰੂ ਦੀ ਜਦੋਂ ਕਲਾ ਵਰਤਦੀ ਹੈ ਕਹਿੰਦੇ ਪਤਾ ਨਹੀਂ ਲੱਗਦਾ ਹੈਗਾ। ਸੋ ਐਦਾਂ ਹੀ ਹੁਣ ਕਲਾ ਵਰਤ ਰਹੀ ਹੈ ਤੇ ਅਸੀਂ ਪੋਜ਼ੀਟਿਵ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ, ਇਹ ਗੁਰੂ ਦੀ ਮਰਜ਼ੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੀ ਜਾਂ ਕਿਸੇ ਸਰਕਾਰ ਦੀ ਜਾਂ ਕਿਸੇ ਗਰੁੱਪ ਦੀ ਜਾਂ ਇੱਧਰੋਂ ਉੱਧਰੋਂ ਕੁਛ ਇਕੱਠੇ ਹੋ ਕੇ ਜਾਂ ਹੋਰ ਨਾ, ਇਹ ਗੁਰੂ ਦੀ ਮਰਜ਼ੀ ਹੈ ਕਿ ਖਾਲਸੇ ਦਾ ਰਾਜ ਹੋਵੇ। ਜੇ ਤੁਹਾਨੂੰ ਗੁਰੂ ਤੇ ਇੰਨਾ ਭਰੋਸਾ ਹੈਗਾ ਤਾਂ ਅਸੀਂ ਕੁੱਟ ਕੇ ਹੀ ਲੈ ਲੈਣਾ, ਠੀਕ ਹੈ ਨਾ, ਉਹ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਤੁਸੀਂ ਸਤਲੁਜ ਟੀਵੀ ਦੇਖਿਆ ਕਰੋ, ਬਹੁਤ ਮੈਂ ਵਾਅਦਾ ਕਰਦਾ ਬੜੇ ਜਲਦੀ ਅਸੀਂ ਲਾਈਵ ਪ੍ਰੋਗਰਾਮ ਸ਼ੁਰੂ ਕਰਾਂਗੇ ਟਾਕਿੰਗ ਪੰਜਾਬ ਦਾ, ਤੇ ਬਹੁਤ ਕੁਛ ਅਸੀਂ ਜਮ੍ਹਾਂ ਕੀਤਾ ਹੋਇਆ। ਜੇ ਇੱਕੋ ਵਾਰੀ ਅਸੀਂ ਦਿਖਾਤਾ ਜ਼ੋਰ ਲੱਗ ਜਾਣਾ ਇੱਕੋ ਵਾਰੀ, ਹੌਲੀ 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 ਹੌਲੀ, ਠੀਕ ਹੈ ਨਾ। ਸੋ ਦੇਖਿਆ ਕਰੋ, ਅੱਗੇ ਵੀ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਕਰ ਲਿਆ ਕਰੋ, ਜਿਨ੍ਹਾਂ ਤੇ ਹੱਕ ਆ ਉਹਨੂੰ ਹੁਕਮ ਕਰ ਦਿਆ ਕਰੋ, ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਠੀਕ ਹੈ ਨਾ ਜੀ, ਹੱਕ ਤਾਂ ਹੈਗਾ ਮੇਰਾ ਤੁਹਾਡੇ ਤੇ, ਪਰ ਫਿਰ ਵੀ ਮੈਂ ਬੇਨਤੀ ਕਰਦਾ W W W dot Satluj network dot com ਤੇ ਤੁਸੀਂ ਸਾਨੂੰ ਲਾਈਵ ਦੇਖ ਸਕਦੇ ਹੋ, ਸੁਣ ਸਕਦੇ ਹੋ, ਤੇ ਦਰਬਾਰ ਸਾਹਿਬ ਤੋਂ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਕਰਦੇ ਹਾਂ, ਠੀਕ ਹੈ ਨਾ ਜੀ। ਗੁਰਬਾਣੀ ਦਾ ਕਿਸੇ ਇੱਕ ਜਾਂ ਕਿਸੇ ਦੋ ਚੈਨਲਾਂ ਤੇ ਕੋਈ ਦਾ ਹੱਕ ਨਹੀਂ ਹੈਗਾ, ਸਾਡੀ ਗੁਰਬਾਣੀ ਗੁਰੂ ਸਾਹਿਬ ਦੀ ਹੈ, ਸਾਡਾ ਵੀ ਹੱਕ ਹੈ, ਤੁਹਾਡਾ ਵੀ ਹੱਕ ਹੈ। ਸੋ ਇੱਦਾਂ ਤੁਸੀਂ ਪੋਜ਼ੀਟਿਵ ਹਾਂ ਪੱਖੀ ਪੂਰੇ ਜ਼ੋਰਦਾਰ ਤਰੀਕੇ ਦੇ ਨਾਲ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਏ। ਇੱਥੇ ਜੀ ਅਮਰੀਕਾ ਦੇ ਇਹ ਸਾਬਕ ਆਫੀਸਰ ਇਹਨਾਂ ਨੇ ਖਾਲਸਾ ਰਾਜ ਬਾਰੇ 'ਚ ਗੱਲ ਕੀਤੀ ਹੈ। ਬੌਬ ਆਰਥਰ ਇਹਨਾਂ ਦਾ ਨਾਂ ਹੈ ਤੇ ਇਹਨਾਂ ਨੇ ਕਿਹਾ ਹੈ ਕਿ ਇੱਕ ਪਰਮਾਣੂ ਜੰਗ ਹੋਏਗੀ, ਇਸ ਜੰਗ ਦੇ ਵਿੱਚ ਕਰੋੜਾਂ ਲੋਕ ਜਿਹੜੇ ਨੇ ਮਾਰੇ ਜਾਣਗੇ ਤੇ ਇਸ ਜੰਗ ਤੋਂ ਬਾਅਦ ਖਾਲਸਾ ਰਾਜ ਜਿਹੜਾ ਉਹ ਕਾਇਮ ਹੋਏਗਾ, ਉਹ ਬਣੇਗਾ। ਤੇ ਇਹਨਾਂ ਨੇ ਇੱਥੇ ਖਾਲਸਾ ਰਾਜ ਦੀ, ਖਾਲਿਸਤਾਨ ਦੀ ਤਸਦੀਕ ਕੀਤੀ ਤੇ ਇਸ ਚੀਜ਼ ਨੂੰ ਦੱਸਿਆ ਕਿ ਵਾਕਈ ਖਾਲਸਾ ਰਾਜ ਆਏਗਾ ਤੇ ਇੱਥੇ ਬਹੁਤ ਵੱਡੀ ਜਿਹੜੀ ਵਾਰ ਹੈ, ਉਹਦੇ ਤੋਂ ਦੁਨੀਆ ਨੂੰ ਬਚਾਇਆ ਜਾ ਸਕਦਾ ਹੈ, ਅਗਰ ਇੱਥੇ ਖਾਲਿਸਤਾਨ ਨੂੰ, ਖਾਲਸਾ ਰਾਜ ਨੂੰ ਇਸ ਜੰਗ ਤੋਂ ਪਹਿਲਾਂ ਹੀ ਬਣਾ ਦਿੱਤਾ ਜਾਂਦਾ ਹੈ ਤੇ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੇ, ਉਹਨਾਂ ਨੂੰ ਬਚਾਇਆ ਜਾ ਸਕਦਾ ਹੈ। ਬਹੁਤ ਅਹਿਮ ਕਿਸਮ ਦੀਆਂ ਗੱਲਾਂ ਇਹਨਾਂ ਨੇ ਆਪਣੇ ਇਸ ਆਰਟੀਕਲ ਦੇ ਵਿੱਚ ਕੀਤੀਆਂ ਨੇ। ਤੁਹਾਡਾ ਕੀ ਕਹਿਣਾ ਹੈ ਇਸ ਆਰਟੀਕਲ ਦੇ ਹਵਾਲੇ ਤੋਂ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਸ਼ਹਿਰ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।